ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਫਲੀਆਂ। ਇਹ ਕੱਟ ਲਈਆਂ ਨੇ ਆਪਾਂ, ਧੋ ਲੈਂਦੇ ਇਹਨਾਂ ਨੂੰ, ਧੋਣ ਵਾਲੀਆਂ ਨੇ, ਥੋੜ੍ਹੀਆਂ ਜਿਹੀਆਂ ਪੱਕੀਆਂ ਸੀ, ਉਹਨਾਂ ਦੇ ਦਾਣੇ ਕੱਢ ਲਏ ਤੇ ਬਾਕੀ ਦੇ ਆਪਾਂ ਕੱਟ ਲਈਆਂ ਨੇ ਜੀ। ਤੇ ਅੱਜ ਇਹਨੂੰ ਤੜਕਾ ਆਪਾਂ ਲਾਵਾਂਗੇ ਜੀ ਪਿਆਜ਼ ਤੇ ਲਸਣ ਦਾ ਤੇ ਨਾਲ ਹਰੀਆਂ ਮਿਰਚਾਂ ਪਾ ਦਿੰਦੇ ਹਾਂ। ਟਮਾਟਰ ਅੱਜ ਆਪਣੇ ਕੋਲ ਹੈ ਨਹੀਂ ਜੀ, ਲਿਆਉਣ ਵਾਲੇ ਨੇ ਟਮਾਟਰ, ਤੇ ਇਹਨਾਂ ਨੂੰ ਵੀ ਆਪਾਂ ਧੋ ਕੇ ਤਿਆਰ ਕਰ ਦਿੰਦੇ ਹਾਂ। ਇਹ ਧੋ ਲਈਆਂ ਜੀ ਆਪਾਂ ਤੇ ਆਲੂ ਵੀ ਆਪਾਂ ਕੱਟ ਕੇ ਧੋ ਲਏ ਨੇ। ਇਹਨੂੰ ਤੜਕਾ ਆਪਾਂ ਲਾਇਆ ਜੀ ਸਰੋਂ ਦੇ ਤੇਲ 'ਚ। ਇਹ ਸਰੋਂ ਦੇ ਤੇਲ 'ਚ ਵੱਧ ਕਰਾਰੀਆਂ ਬਣਦੀਆਂ ਨੇ, ਘਿਓ 'ਚ ਨਹੀਂ ਉਨੀਆਂ tasty ਬਣਦੀਆਂ ਜਿੰਨੀਆਂ ਤੇਲ 'ਚ ਬਣਦੀਆਂ ਨੇ। ਇਹ ਤਿੰਨ ਪਾ ਦਿੰਦੇ ਆਪਾਂ ਹਰੀਆਂ ਮਿਰਚਾਂ ਤੇ ਨਾਲ ਇਹਦੇ ਲਾਲ ਮਿਰਚ ਪਾਵਾਂਗੇ ਆਪਾਂ। ਲਾਲ ਮਿਰਚ ਪਾਉਣ ਨਾਲ ਇਹ ਸਬਜ਼ੀ ਦਾ ਕਲਰ ਜਿਹਾ ਸੋਹਣਾ ਹੋ ਜਾਂਦਾ ਜੀ। ਇਹ ਕਦੇ ਕਦੇ ਬਣਾਉਂਦੇ ਆ ਜੀ ਆਪਾਂ ਸਬਜ਼ੀ, ਜ਼ਿਆਦਾ ਤਾਂ ਨਹੀਂ ਬਣਾਉਂਦੇ, ਬੱਚੇ ਘੱਟ ਖਾ ਕੇ ਖੁਸ਼ ਨੇ, ਪਰ ਮੇਰਾ ਜੀ ਕਰਦਾ ਸੀਗਾ ਵੀ ਮੈਂ ਬਣਾਵਾਂ ਜੀ। ਇਹ ਘਰ ਦੀਆਂ ਫਲੀਆਂ ਨੇ, ਭੂਆ ਜੀ ਦੇ ਪਿੰਡੋਂ ਆਈਆਂ ਨੇ। ਕੱਲ੍ਹ ਭੂਆ ਜੀ ਨੂੰ ਲੈਣ ਆਇਆ ਸੀ ਉਹਨਾਂ ਦਾ ਬੇਟਾ। ਬਿਨਾਂ ਸਪਰੇਅ ਵਾਲੀਆਂ ਨੇ ਜੀ। ਤੜਕੇ ਦੇ ਵਿੱਚ ਆਪਣੀਆਂ ਘੱਟ ਚੀਜ਼ਾਂ ਹੋਣ ਜੀ, ਜਿਵੇਂ ਆਪਣੇ ਕੋਲ ਟਮਾਟਰ ਨਹੀਂ ਹੈਗਾ, ਚੰਗੀ ਤਰ੍ਹਾਂ ਆਪਾਂ ਤੜਕਾ ਲਾਉਂਦੇ ਹਾਂ ਪਿਆਰ ਨਾਲ ਵਧੀਆ, ਘੱਟ ਚੀਜ਼ਾਂ ਨਾਲ ਵੀ tasty ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਕੋਈ ਜ਼ਰੂਰੀ ਨਹੀਂ ਹੈਗਾ ਜੀ ਸਾਰੀਆਂ ਚੀਜ਼ਾਂ ਹੀ ਚਾਹੀਦੀਆਂ ਨੇ ਆਪਾਂ ਨੂੰ। ਪਿੰਡਾਂ ਵਾਲਿਆਂ ਦੀ ਆਪਾਂ ਕਈ ਵਾਰੀ ਕੋਈ ਚੀਜ਼ ਨਹੀਂ ਹੁੰਦੀ, ਸ਼ਹਿਰੋਂ ਲੈ ਕੇ ਆਉਣੀ ਪੈਂਦੀ ਹੈ ਜਾ ਕੇ, ਫਿਰ ਇਸੇ ਤਰ੍ਹਾਂ ਬਣਾ ਲੈਂਦੇ ਹਾਂ। ਤੇ ਆਟਾ ਸਾਣ ਦਿੰਦੇ ਹਾਂ ਜੀ, ਗੁੰਨ ਲੂੰਗੀ ਫਿਰ ਮੈਂ।
ਇਹਦੇ ਵਿੱਚ ਲੂਣ ਮਿਰਚ ਪਾ ਲਈਏ, ਫਿਰ ਆਟਾ ਗੁੰਨਦੇ ਆਪਾਂ। ਥੋੜਾ ਜਿਹਾ ਲੈ ਲੈਂਦੇ ਪਾਣੀ ਨਾਲ, ਆਲੂਆਂ ਕਰਕੇ ਪਾਣੀ ਜ਼ਰੂਰ ਪਾਵਾਂਗੇ ਜੀ ਥੋੜਾ ਜਿਹਾ। ਜੇ ਪਾਣੀ ਨਹੀਂ ਪਾਉਂਦੇ ਫਿਰ ਆਲੂ ਕੈੜੇ ਜਿਹੇ ਰਹਿ ਜਾਂਦੇ ਨੇ। ਇੰਨੀ ਕੁ ਪਾ ਦਾਂਗੇ ਜੀ ਲਾਲ ਮਿਰਚ ਤੇ ਹਲਦੀ, ਤੇ ਇੱਕ ਇਹਦੇ ਵਿੱਚ ਪਾਉਂਗੀ ਜੀ ਦੇਗੀ ਮਿਰਚ, ਉਹਦੇ ਨਾਲ ਇਹਦਾ ਕਲਰ ਬਹੁਤ ਸੋਹਣਾ ਹੋ ਜਾਊਗਾ। ਪਹਿਲਾਂ ਤੜਕਾ ਆਪਾਂ ਚੰਗੀ ਤਰ੍ਹਾਂ ਭੁੰਨ ਲਈਏ ਜੀ, ਜਦੋਂ ਤੇਲ ਸੜਦਾ ਨੇ ਫਿਰ ਆਲੂ ਤੇ ਫਲੀਆਂ ਪਾਵਾਂਗੇ ਆਪਾਂ ਇਹਦੇ ਵਿੱਚ, ਤੇ ਨਾਲੇ ਹੋਰ ਪਾਣੀ ਪਾ ਦਾਂਗੇ। ਤੜਕਾ ਆਪਣਾ ਹੋ ਗਿਆ ਜੀ ਤਿਆਰ। ਹੁਣ ਆਪਾਂ ਇਹ ਆਲੂ ਤੇ ਫਲੀਆਂ ਪਾ ਦਿੰਦੇ ਹਾਂ ਇਹਦੇ ਵਿੱਚ, ਫਿਰ ਆਟਾ ਗੁੰਨ ਕੇ ਰੱਖ ਲਾਂਗੇ। ਆਪਣੇ ਨੇੜੇ ਰੋਡ ਚੱਲਦਾ ਜੀ ਘਰ ਦੇ ਨਾਲ, ਕਈ ਵਾਰੀ ਵੀਡੀਓ ਬੰਦ ਕਰਨੀ ਪੈਂਦੀ ਹੈ ਵਿੱਚ, ਟਰੈਕਟਰ ਲੰਘਦੇ ਨੇ, ਡੈਕ ਲੱਗੇ ਹੋਏ ਉੱਚੀ ਉੱਚੀ, ਫਿਰ ਉੱਥੇ ਵੀਡੀਓ ਰੋਕ ਦਿੰਦੇ ਆ ਜੀ। ਤਾਂ ਕਰਕੇ ਮੈਂ ਜ਼ਿਆਦਾ ਵੀਡੀਓ ਵੋਇਸ ਓਵਰ ਕਰਕੇ ਪਾਉਂਦੀ ਹੁੰਦੀ ਹਾਂ, ਵਾਰ-ਵਾਰ ਫਿਰ ਵੀਡੀਓ ਰੋਕਣੀ ਪੈਂਦੀ ਹੈ ਜੀ। ਇਹ ਪਾ ਕੇ ਆਪਾਂ ਇਹਦੇ ਵਿੱਚ ਮਿਕਸ ਕਰਕੇ ਓਨੇ ਟਾਈਮ ਦੇ ਵਿੱਚ ਆਟਾ ਗੁੰਨ ਲਾਂਗੇ। ਤੇ ਇੱਧਰ ਦੁੱਧ ਦੇਖ ਲੈਂਦੇ ਹਾਂ ਜੀ, ਮਲਾਈ ਆ ਗਈ ਇਹਦੇ ਉੱਤੇ, ਇਹਨੂੰ ਵੀ ਪਾ ਲਾਂਗੇ ਭਾਂਡਿਆਂ ਦੇ ਵਿੱਚ, ਫਿਰ ਰੋਟੀ ਬਣਾ ਲਾਂਗੇ। ਥੋੜਾ ਜਿਹਾ ਪਾਣੀ ਹੋਰ ਪਾ ਦਿੰਦੇ ਹਾਂ।
ਆਲੂਆਂ ਨੇ ਪੀ ਲੈਣਾ ਪਾਣੀ। ਆਲੂ ਚੀੜੇ ਜਿਹੇ ਹੋ ਜਾਂਦੇ ਨੇ ਜੀ, ਪਤਾ ਨਹੀਂ ਕਿਉਂ ਪਏ। ਨਾਲੇ ਥੋੜੇ ਲੈ ਕੇ ਆਉਂਦੇ ਆ, 2-3 ਕਿਲੋ ਹੀ ਲੈ ਕੇ ਆਉਂਦੇ ਆ ਆਪਾਂ, ਜ਼ਿਆਦਾ ਨਹੀਂ ਲਿਆਉਂਦੇ, ਪਰ ਥੋੜੇ ਦਿਨਾਂ ਦੇ ਵਿੱਚ ਹੀ ਉਹੀ ਹੋ ਜਾਂਦੇ ਨੇ, ਗੁੜੇ ਜਿਹੇ ਆਲੂ ਜਿਵੇਂ ਹੁੰਦੇ ਨੇ। ਫਰਿੱਜ 'ਚ ਰੱਖੇ ਹੋਏ ਜੇ ਥੋੜੇ ਜਿਹੇ ਦਿਨ ਕੱਢ ਜਾਂਦੇ ਨੇ। ਲਓ ਜੀ, ਹੁਣ ਆਪਾਂ ਆਟਾ ਗੁੰਨ ਲਈਏ। ਹਵਾ ਕਰਕੇ ਇੱਕ ਬਾਹਰ ਨਹੀਂ ਕੰਮ ਕਰਿਆ ਜਾਂਦਾ ਜੀ, ਇੱਕ ਚੱਲਦਾ ਹੁਣ ਪੂਰਾ ਰਹਿੰਦਾ ਰੋਜ਼ ਹੀ, ਤੇ ਆਪਣੇ ਚੁੱਲ੍ਹੇ ਤੇ ਉਹ ਹਵਾ ਸਿੱਧੀ ਲੱਗਦੀ ਹੈ, ਤਾਂ ਕਰਕੇ ਫਿਰ ਆਪਾਂ ਅੰਦਰ ਹੀ ਕੰਮ ਕਰ ਲੈਂਦੇ ਹਾਂ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਪੋਰਟ ਕਰਦੇ ਨੇ ਆਪਾਂ ਨੂੰ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਦੁੱਧ ਨੂੰ ਉਬਾਲੀ ਪਹਿਲਾਂ ਦਿੱਤੀ ਸੀ ਅੱਜ ਆਪਾਂ, ਘੰਟਾ ਡੇਢ ਘੰਟਾ ਹੋ ਗਿਆ ਉਬਾਲੀ ਦਿੱਤੀ ਨੂੰ। ਜਾਗ ਵਾਲਾ ਗਰਮ ਰਹਿੰਦਾ ਜੀ, ਫਿਰ ਜੇ ਲੇਟ ਹੋ ਜਾਂਦੇ ਆ ਉਬਾਲੀ ਦੇਣ ਨੂੰ। ਹੁਣ ਠੰਡਾ ਹੋ ਗਿਆ ਹੋਊਗਾ, ਭਾਂਡੇ ਦੇ ਵਿੱਚ ਪਾ ਕੇ ਆਪਾਂ ਜੇ ਥੋੜਾ ਬਹੁਤਾ ਗਰਮ ਹੋਇਆ ਤਾਂ ਰੱਖ ਲਾਂਗੇ ਥੋੜਾ ਚਿਰ, ਨਹੀਂ ਜਾਗ ਲਾ ਦਾਂਗੇ ਜੀ ਨਾਲ ਹੀ। ਸਬਜ਼ੀ ਨੂੰ ਹਜੇ ਆਪਣੀ ਟਾਈਮ ਲੱਗੂਗਾ ਜੀ ਬਣਨ ਨੂੰ। ਹਜੇ ਤਾਂ ਐਵੇਂ ਪਈ ਹੈ ਜੀ। ਆਟਾ ਆਪਾਂ ਗੁੰਨ ਲਿਆ, ਬਸ ਸਬਜ਼ੀ ਬਣੀ ਤਾਂ ਰੋਟੀ ਬਣਾ ਲਾਂਗੇ। ਇਧਰ ਦੁੱਧ ਪਾ ਲੂੰਗੀ ਜੀ ਮੈਂ ਭਾਂਡਿਆਂ ਦੇ ਵਿੱਚ।
ਕੌਲੇ ਦੇ ਵਿੱਚ ਆਪਾਂ ਜਾਗ ਲਾ ਦਾਂਗੇ। ਥੋੜਾ ਜਿਹਾ ਗਰਮ ਹੈ ਦੁੱਧ ਹਜੇ, 5-7 ਮਿੰਟਾਂ ਨੂੰ ਫੇਰ ਲਾਵਾਂਗੇ ਜਾਗ। ਹੁਣ ਗਰਮੀ ਕਰਕੇ ਬਿਲਕੁਲ ਠੰਡੇ ਦੁੱਧ ਨੂੰ ਜਾਗ ਲਾਉਣਾ ਪੈਂਦਾ ਹੈ। ਤਾਂ ਥੋੜਾ ਹੀ ਗਰਮ ਹੈ ਜੀ, ਇੰਨਾ ਤਾਂ ਹੈ ਨਹੀਂਗਾ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।